ਮਿਸਰ ਦੇਸ਼ ਦਾ ਰਾਜਾ ਜਿਸ ਦਾ ਨਾਮ ਕਾਰੂ ਹਮੀਦ ਸੀ ਕਾਰੂ ਹਮੀਦ ਬੜਾ ਹੀ ਜ਼ਾਲਮ ਅਤੇ ਲਾਲਚੀ ਕਿਸਮ ਦਾ ਰਾਜਾ ਸੀ ਕਾਰੂ ਹਮੀਦ ਇੰਨਾ ਜ਼ਿਆਦਾ ਲਾਲਚੀ ਸੀ ਕਿ ਉਹ ਚਾਹੁੰਦਾ ਸੀ ਕਿ ਮੇਰੇ ਖਜ਼ਾਨੇ ਵਿੱਚ ਵੱਧ ਤੋਂ ਵੱਧ ਸੋਨਾ ਚਾਂਦੀ ਹੋਵੇ ਜਿਸ ਕਰਕੇ ਰਾਜੇ ਨੇ ਸੋਨਾ ਚਾਂਦੀ ਇਕੱਠਾ ਕਰਨ ਲਈ ਲੋਕਾਂ ਉੱਤੇ ਜ਼ੁਲਮ ਕਰਵਾਉਣੇ ਸ਼ੁਰੂ ਕਰ ਦਿੱਤੇ ਤੇ ਲੋਕਾਂ ਦਾ ਸਾਰਾ ਸੋਨਾ ਚਾਂਦੀ ਜ਼ਬਰਦਸਤੀ ਲੁੱਟ ਕੇ ਆਪਣਾ ਖਜ਼ਾਨਾ ਭਰ ਲਿਆ ਪਰ ਜਦੋਂ ਫਿਰ ਵੀ ਉਸ ਦਾ ਮਨ ਨਹੀਂ ਭਰਿਆ ਤਾਂ ਉਸ ਨੇ ਆਪਣੇ ਰਾਜ ਵਿੱਚ ਹੁਕਮ ਜਾਰੀ ਕਰ ਦਿੱਤਾ ਕਿ ਜੇਕਰ ਕਿਸੇ ਕੋਲ ਵੀ ਥੋੜਾ ਬਹੁਤ ਵੀ ਸੋਨਾ ਚਾਂਦੀ ਬਚਿਆ ਹੈ ਤਾ ਉਹ ਉਸ ਨੂੰ ਸਾਡੇ ਖਜ਼ਾਨੇ ਵਿੱਚ ਆਪਣੇ ਆਪ ਹੀ ਜਮ੍ਹਾਂ ਕਰਵਾ ਦੇਵੀ ਨਹੀਂ ਤਾਂ ਅੰਜਾਮ ਬੁਰਾ ਹੋਵੇਗਾ ਪਰ ਰਾਜੇ ਦੇ ਖਜ਼ਾਨੇ ਵਿੱਚ ਸੋਨਾ ਚਾਂਦੀ ਜਮ੍ਹਾਂ ਕਰਵਾਉਣ ਵਾਸਤੇ ਕੋਈ ਵੀ ਨਹੀਂ ਆਇਆ ਕਿਉਂਕਿ ਡਰ ਤੇ ਸਾਰੇ ਲੋਕਾਂ ਨੇ ਆਪਣੀ ਜਾਨ ਬਚਾਉਣ ਵਾਸਤੇ ਪਹਿਲਾਂ ਤੋਂ ਹੀ ਆਪਣਾ ਸੋਨਾ ਚਾਂਦੀ ਰਾਜੇ ਦੇ ਬੰਦਿਆਂ ਨੂੰ ਦੇ ਦਿੱਤਾ ਸੀ ਜਦੋਂ ਰਾਜੇ ਦੀ ਫਿਰ ਵੀ ਤਸੱਲੀ ਨਹੀਂ ਹੋਈ ਤਾਂ ਇੱਕ ਦਿਨ ਉਸ ਨੇ ਆਪਣੇ ਵਜ਼ੀਰ ਨੂੰ ਪੁੱਛਿਆ ਕਿ ਹਾਲੇ ਵੀ ਕਿਸੇ ਕੋਲ ਸੋਨਾ ਚਾਂਦੀ ਹੋਵੇਗਾ ਤਾਂ ਵਜ਼ੀਰ ਨੇ ਕਿਹਾ ਕਿ ਬਾਦਸ਼ਾਹ ਜੀ ਮੈਨੂੰ ਥੋੜਾ ਸਮਾਂ ਦਿਓ ਮੈਂ ਆਪਣੇ ਆਪ ਹੀ ਤੁਹਾਨੂੰ ਪਤਾ ਕਰਕੇ ਦੱਸ ਦਿੰਦਾ ਹਾਂ ਵਜ਼ੀਰ ਨੇ ਸਹੀ ਪਤਾ ਕਰਨ ਵਾਸਤੇ ਇੱਕ ਚਾਲ ਚੱਲੀ ਉਸ ਨੇ ਆਪਣੇ ਦਰਬਾਰ ਦੇ ਇੱਕ ਸਿਆਣੇ ਕਰਮਚਾਰੀ ਨੂੰ ਬਾਜ਼ਾਰ ਭੇਜਿਆ ਉਸ ਨਾਲ ਇੱਕ ਸੁੰਦਰ ਜਹੀ ਲੜਕੀ ਨੂੰ ਤੋਰ ਦਿੱਤਾ ਤੇ ਉਸ ਲੜਕੀ ਦਾ ਮੁੱਲ ਇੱਕ ਚਾਂਦੀ ਦਾ ਸਿੱਕਾ ਰੱਖ ਦਿੱਤਾ ਤੇ ਨਾਲ ਹੀ ਪੂਰੇ ਸ਼ਹਿਰ ਵਿੱਚ ਟੰਡੋਰਾ ਪਟਵਾ ਦਿੱਤਾ ਕਿ ਇਸ ਸੁੰਦਰ ਲੜਕੀ ਨੂੰ ਕੋਈ ਵੀ ਸਿਰਫ ਇੱਕ ਚਾਂਦੀ ਦੇ ਸਿੱਕੇ ਨਾਲ ਹੀ ਖਰੀਦ ਸਕਦਾ ਹੈ ਜਦੋਂ ਇਸ ਗੱਲ ਦਾ ਪਤਾ ਇੱਕ ਸਾਹੂਕਾਰ ਦੇ ਲੜਕੇ ਨੂੰ ਲੱਗਾ ਤਾਂ ਉਹ ਲੜਕਾ ਆਪਣੀ ਮਾਂ ਕੋਲ ਗਿਆ ਤੇ ਆਖ ਲੱਗਾ ਕਿ ਮਾਂ ਮੈਨੂੰ ਇੱਕ ਚਾਂਦੀ ਦਾ ਸਿੱਕਾ ਦੇ ਕਿਉਂਕਿ ਰਾਜੇ ਦਾ ਇੱਕ ਕਰਮਚਾਰੀ ਇੱਕ ਸੁੰਦਰ ਲੜਕੀ ਨੂੰ ਵੇਚ ਰਿਹਾ ਹੈ ਜਿਸ ਦਾ ਮੁੱਲ ਸਿਰਫ ਇੱਕ ਚਾਂਦੀ ਦਾ ਸਿੱਕਾ ਹੈ ਤੂੰ ਮੈਨੂੰ ਸਿਰਫ ਚਾਂਦੀ ਦਾ ਇੱਕ ਸਿੱਕਾ ਦੇ ਮੈਂ ਤੈਨੂੰ ਉਹ ਸੁੰਦਰ ਲੜਕੀ ਲਿਆ ਕੇ ਦਿੰਦਾ ਹਾਂ ਜਿਹੜੀ ਤੇਰੇ ਨਾਲ ਕੰਮ ਵਿੱਚ ਹੱਥ ਵੀ ਬਟਾਇਆ ਕਰੂਗੀ ਇਹ ਗੱਲ ਸੁਣ ਕੇ ਮਾਂ ਖੁਸ਼ ਹੋਈ ਤੇ ਆਖਣ ਲੱਗੀ ਕਿ ਪੁੱਤਰ ਘਰ ਵਿੱਚ ਤਾਂ ਕੋਈ ਵੀ ਸਿੱਕਾ ਨਹੀਂ ਬਚਿਆ ਪਰ ਤੇਰੇ ਪਿਤਾ ਦੀ ਜਦੋਂ ਮੌਤ ਹੋਈ ਸੀ ਤਾਂ ਕਬਰ ਵਿੱਚ ਦਫਨਾਉਣ ਲੱਗਿਆਂ ਉਸ ਦੇ ਮੂੰਹ ਵਿੱਚ ਇੱਕ ਚਾਂਦੀ ਦਾ ਸਿੱਕਾ ਰੱਖਿਆ ਗਿਆ ਸੀ ਜੇਕਰ ਹੋ ਸਕੇ ਤਾਂ ਤੂੰ ਉਹ ਕੱਢ ਲਾ ਤਾਂ ਨੌਜਵਾਨ ਨੇ ਉਸ ਵੇਲੇ ਆਪਣੇ ਪਿਓ ਦੀ ਕਵਰ ਪੁੱਟੀ ਤੇ ਚਾਂਦੀ ਦਾ ਸਿੱਕਾ ਬਾਹਰ ਕੱਢ ਲਿਆ ਇਸ ਸਾਰੀ ਘਟਨਾ ਦਾ ਪਤਾ ਜਦੋਂ ਵਜ਼ੀਰ ਨੂੰ ਲੱਗਾ ਤਾਂ ਵਜ਼ੀਰ ਨੇ ਇਹ ਸਾਰੀ ਗੱਲ ਰਾਜੇ ਨੂੰ ਦੱਸੀ ਜਿਸ ਤੋਂ ਬਾਅਦ ਉਸ ਮੂਰਖ ਤੇ ਲਾਲਚੀ ਰਾਜੇ ਨੇ ਸਾਰਿਆਂ ਕਬਰਾਂ ਪਟਵਾ ਦਿੱਤੀਆਂ ਇਹ ਮਰੇ ਹੋਏ ਲੋਕਾਂ ਦੇ ਮੂੰਹਾਂ ਵਿੱਚੋਂ ਚਾਂਦੀ ਦੇ ਸਿੱਕੇ ਕੱਢ ਕੇ ਆਪਣੇ ਖਜ਼ਾਨੇ ਵਿੱਚ ਪਾ ਲਈ। ਰਾਜੇ ਦੇ ਦਰਬਾਰ ਵਿੱਚ ਇੱਕ ਕਰਮਚਾਰੀ ਕੰਮ ਕਰਦਾ ਸੀ ਜਿਸ ਦਾ ਨਾਮ ਪੀਰ ਜਲਾਲ ਸੀ। ਪੀਰ ਜਲਾਲ ਰਾਜੇ ਦੀ ਕੰਜੂਸੀ ਤੇ ਕਠੋਰਤਾ ਤੋਂ ਬਹੁਤ ਦੁਖੀ ਸੀ ਕਿਉਂਕਿ ਪੀਰ ਜਲਾਲ ਗੁਰੂ ਨਾਨਕ ਦੇਵ ਜੀ ਦਾ ਭਗਤ ਸੀ। ਤੇ ਉਹ ਗੁਰੂ ਜੀ ਦੇ ਬਚਨਾਂ ਅਨੁਸਾਰ ਹੀ ਚੱਲਦਾ ਸੀ ਰਾਜੇ ਤੋਂ ਦੁਖੀ ਹੋਏ ਪੀਰ ਜਲਾਲ ਨੇ ਇੱਕ ਦਿਨ ਗੁਰੂ ਨਾਨਕ ਦੇਵ ਜੀ ਅੱਗੇ ਬੇਨਤੀ ਕੀਤੀ ਕਿ ਉਹ ਰਾਜੇ ਨੂੰ ਸਿੱਧੇ ਰਸਤੇ ਪਾਉਣ ਜਿਸ ਤੋਂ ਬਾਅਦ ਗੁਰੂ ਜੀ ਅਤੇ ਭਾਈ ਮਰਦਾਨਾ ਰਾਜੇ ਦੇ ਮਹਿਲ ਵਿੱਚ ਪਹੁੰਚ ਗਏ ਕੁਝ ਸਮੇਂ ਬਾਅਦ ਜਦੋਂ ਰਾਜਾ ਆਪਣੇ ਮਹਿਲ ਵਿੱਚ ਪਹੁੰਚਿਆ ਤਾ ਉਸਨੇ ਗੁਰੂ ਜੀ ਪੱਲ ਦੇਖਿਆ ਤਾਂ ਗੁਰੂ ਜੀ ਉਸ ਵੇਲੇ ਠਿਕਰੀਆਂ ਗਿਣ ਰਹੇ ਸਨ ਤਾਂ ਰਾਜੇ ਨੇ ਹੈਰਾਨ ਹੋ ਕੇ ਪੁੱਛਿਆ ਕਿ ਸੰਤ ਜੀ ਤੁਸੀਂ ਇਹ ਕੀ ਕਰ ਰਹੇ ਹੋ ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਇਹ ਠਿਕਰੀਆਂ ਮੈਂ ਅਗਲੇ ਜਹਾਨ ਵਿੱਚ ਜਾਣ ਲਈ ਇਕੱਟੀਆਂ ਕੀਤੀਆਂ ਹਨ ਤਾਂ ਰਾਜੇ ਨੇ ਫਿਰ ਤੋਂ ਹੈਰਾਨ ਹੋ ਕੇ ਪੁੱਛਿਆ ਕੀ ਇਹ ਈਤਰੀਆਂ ਅਗਲੇ ਜਹਾਨ ਵਿੱਚ ਕਿਵੇਂ ਜਾ ਸਕਦੀਆਂ ਹਨ ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਉਸੇ ਤਰ੍ਹਾਂ ਜਿਵੇਂ ਤੇਰੇ ਵੱਲੋਂ ਇਕੱਠੇ ਕੀਤੇ ਸੋਨੇ ਚਾਂਦੀ ਦੇ ਸਿੱਕੇ ਤੇਰੇ ਨਾਲ ਜਾਣਗੇ ਰਾਜੇ ਨੂੰ ਗੁਰੂ ਜੀ ਦੀ ਇਹ ਗੱਲ ਸੁਣ ਕੇ ਆਪਣੀ ਭੁੱਲ ਦਾ ਅਹਿਸਾਸ ਹੋ ਗਿਆ ਤੇ ਉਹ ਆਖਣ ਲੱਗਾ ਕਿ ਸੰਤ ਜੀ ਮੈਨੂੰ ਸੋਨੇ ਚਾਂਦੀ ਨਾਲ ਬਹੁਤ ਪਿਆਰ ਹੈ ਮੈਨੂੰ ਕੋਈ ਐਸਾ ਢੰਗ ਤਰੀਕਾ ਦੱਸੋ ਕਿ ਮੈਂ ਇਹ ਸਭ ਛੱਡ ਕੇ ਪਰਮਾਤਮਾ ਦੇ ਰਾਹ ਪੈ ਜਾਵਾਂ ਤਾਂ ਗੁਰੂ ਜੀ ਨੇ ਰਾਜੇ ਨੂੰ ਕਿਹਾ ਕਿ ਤੇਰੇ ਵੱਲੋਂ ਪਾਪਾਂ ਨਾਲ ਇਕੱਠਾ ਕੀਤਾ ਧਨ ਦੌਲ ਸਭ ਇੱਥੇ ਰਹਿ ਜਾਣਾ ਹੈ ਤੂੰ ਆਪਣੀ ਅੱਖੀ ਹੀ ਦੇਖ ਲਿਆ ਹੈ ਕਿ ਮਰਦਿਆਂ ਦੇ ਮੂੰਹ ਵਿੱਚ ਪਏ ਚਾਂਦੀ ਦੇ ਸਿੱਕੇ ਵੀ ਅਗਲੇ ਜਹਾਨ ਤੱਕ ਨਹੀਂ ਗਏ ਇਸੇ ਤਰ੍ਹਾਂ ਤੂੰ ਵੀ ਜਿਵੇਂ ਖਾਲੀ ਹੱਥ ਆਇਆ ਹੈ ਓਵੇਂ ਹੀ ਖਾਲੀ ਹੱਥ ਵਾਪਸ ਚਲਾ ਜਾਵੇਂਗਾ ਤੇਰੇ ਨਾਲ ਸਿਰਫ ਤੇਰੇ ਕੀਤੇ ਗਏ ਪਾਪ ਅਤੇ ਜ਼ੁਲਮ ਹੀ ਨਾਲ ਜਾਣਗੇ ਜਿਸ ਕਰਕੇ ਤੈਨੂੰ ਨਰਕਾਂ ਦੀ ਅੱਗ ਵਿੱਚ ਸੁੱਟਿਆ ਜਾਵੇਗਾ ਗੁਰੂ ਜੀ ਦੀ ਇਹ ਗੱਲ ਸੁਣ ਕੇ ਰਾਜਾ ਕੰਬ ਉੱਠਿਆ ਤੇ ਬੇਨਤੀ ਕਰਨ ਲੱਗਾ ਕੀ ਸੰਤ ਜੀ ਮੈਂ ਇਸ ਨਰਕਾਂ ਦੀ ਅੱਗ ਤੋਂ ਕਿਵੇਂ ਬਚ ਸਕਦਾ ਹਾਂ ਤਾਂ ਗੁਰੂ ਜੀ ਨੇ ਰਾਜੇ ਨੂੰ ਸਮਝਾਉਂਦਿਆਂ ਹੋਇਆ ਕਿਹਾ ਕਿ ਰਾਜਾ ਰੁੱਖ ਹੁੰਦਾ ਹੈ ਤੇ ਪ੍ਰਜਾ ਉਸ ਰੁੱਖ ਦੀਆਂ ਜੜਾਂ ਹੁੰਦੀਆਂ ਹਨ ਜੇਕਰ ਜੜਾਂ ਮਜ਼ਬੂਤ ਹੋਣਗੀਆਂ ਤਾਂ ਰੁੱਖ ਵੀ ਬਦੇ ਫੁੱਲੇਗਾ ਇਸੇ ਤਰ੍ਹਾਂ ਜੇਕਰ ਤੂੰ ਵੀ ਨਰਕਾਂ ਦੀ ਅੱਗ ਤੋਂ ਬਚਣਾ ਚਾਹੁੰਦਾ ਹੈ ਤਾਂ ਆਪਣੇ ਪਾਪਾਂ ਨਾਲ ਇਕੱਠਾ ਕੀਤਾ ਹੋਇਆ ਸਾਰਾ ਧਨ ਦੌਲਤ ਲੋੜਬੰਦ ਪ੍ਰਜਾ ਵਿੱਚ ਵੰਡ ਦੇ ਤੇ ਆਪਣੇ ਕਾਰਜ ਨੂੰ ਸੇਵਾ ਸਮਝ ਕੇ ਉਸ ਕੰਮ ਵਿੱਚ ਕਰਿਆ ਕਰ ਜਿਸ ਨਾਲ ਲੋਕਾਂ ਦਾ ਭਲਾ ਹੋ ਸਕੇ ਜੇਕਰ ਪਰਮਾਤਮਾ ਦੀ ਨਿਗਾਸ ਵੱਲੀ ਹੋਈ ਤਾਂ ਤੇਰਾ ਵੀ ਪਾਰ ਉਤਾਰ ਹੋ ਜਾਵੇਗਾ ਗੁਰੂ ਜੀ ਦੇ ਬਚਨ ਸੁਣ ਕੇ ਰਾਜੇ ਦੇ ਸਾਰੇ ਪਰਮ ਪੁਲੇਖੇ ਦੂਰ ਹੋ ਗਏ ਤੇ ਉਹ ਗੁਰੂ ਜੀ ਦੇ ਅਸ਼ੀਰਵਾਦ ਨਾਲ ਇੱਕ ਚੰਗਾ ਵਿਅਕਤੀ ਬਣ ਗਿਆ ਗੁਰੂ ਪਿਆਰੀ ਸਾ ਸੰਗਤ ਜੀ ਜੇਕਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਲਾਈਕ ਅਤੇ ਸਬਸਕ੍ਰਾਈਬ ਕਰਨਾ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ